ਚੈਟ ਹੋਈ, ਬਦਵਾ ਸਰ ਨੇ ਚੈਟ ਕੀਤੀ, ਜਿਹੜੀ ਬਲਤੇਜ ਪੰਨੂ, ਮੈਡਮ ਆਰੂਸ਼ੀ ਤਿੰਨਾਂ ਦੇ ਵਿਚਕਾਰ ਗੱਲਬਾਤ ਹੋਈ। ਮੈਂ ਉਹ ਸਿੱਟ ਦੇ ਸਾਹਮਣੇ ਚੈਟ ਦਿੱਤੀ। ਉਹਨਾਂ ਨੇ ਲਿਖਿਆ ਉਹਦੇ ਵਿੱਚ ਵੀ ਤੁਸੀਂ ਜਿਹੜੀ ਇਹ ਸਿਕਿਉਰਿਟੀ ਦੇ ਆਰਡਰ ਨੇ, ਇਹਨਾਂ ਨੂੰ ਵਾਇਰਲ ਕਰ ਦਿਓ, ਕੋਈ ਨਹੀਂ, ਮੈਂ ਸੀਐਮ ਸਾਹਿਬ ਸੇ ਬਾਤ ਕਰ ਲੂੰਗਾ। ਤਾਂ ਫਿਰ ਵੀ ਉਹਤੇ ਕੋਈ ਐਕਸ਼ਨ ਨਹੀਂ। ਹੁਣ ਹਲਫਨਾਮਾ ਦੇ ਕੇ ਸਰਕਾਰ ਨੇ ਕਬੂਲ ਵੀ ਕਰ ਲਈ ਇਹ ਗੱਲ ਵੀ ਸਾਡੀ ਗਲਤੀ ਸੀ, ਮੂਸੇਵਾਲਾ ਤਾਂ ਮਰਿਆ, ਅਸੀਂ ਸਿਕਿਉਰਿਟੀ ਵਿਡਰਾ ਕੀਤੀ, ਮੂਸੇਵਾਲਾ ਤਾਂ ਮਰਿਆ। ਤਾਂ ਫਿਰ ਵੀ ਉਹ ਆਪਣੇ ਆਪ ਨੂੰ ਦੋਸ਼ੀ ਨਹੀਂ ਮੰਨਦੇ, ਫਿਰ ਵੀ ਕਿਸੇ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਦੇ। ਇਸ ਵਾਰ ਬਾਈ ਵਾਲਾ ਧੋਖਾ ਨਾ ਖਾ ਜਿਓ। ਤੁਹਾਡੇ ਕੋਲੇ ਬੜਾ ਮਿਹਨਤੀ, ਕਿਉਂਕਿ ਮੈਂ ਤਾਂ ਇਸ ਇਨਸਾਨ ਦਾ ਦੇਣਾ ਨਹੀਂ ਦੇ ਸਕਦਾ, ਇਹਨੇ ਮੇਰੇ ਪੁੱਤ ਦੀ ਬਾਂਹ ਫੜੀ।
ਇਹ ਹਾਕਮ ਇੰਨੇ ਕਮਜ਼ੋਰ ਨੇ, ਜਦੋਂ ਇਹ ਕਿਸੇ ਸਧਾਰਨ ਵਿਅਕਤੀ ਦੇ ਘਰੇ ਕੋਈ ਅੱਛਾ ਟੈਲੈਂਟਡ ਬੱਚਾ ਪੈਦਾ ਹੁੰਦਾ ਦੇਖਦੇ ਆ ਨਾ, ਤਾਂ ਇਹਨਾਂ ਨੂੰ ਕੰਬਣੀ ਛਿੜ ਜਾਂਦੀ ਹੈ ਵੀ ਆਹ ਪੈਰਾਂ ਥੱਲੇ ਮਿੱਟੀ ਹਿਲਾਊਗਾ, ਬਾਕੀ ਇਹਨਾਂ ਤਾਂ ਜ਼ਮੀਨ ਸੀ। ਇਹ ਇੰਨੇ ਕਮਜ਼ੋਰ ਨੇ, ਇਹ ਸਾਡੀ ਕਾਮਯਾਬੀ ਤੋਂ ਘਬਰਾ ਜਾਂਦੇ। ਨਹੀਂ ਤਾਂ ਵੀਰੋ, ਸਾਡਾ ਕੀ ਕਸੂਰ ਸੀ? ਅਸੀਂ 5-7 ਕਿੱਲਿਆਂ 'ਚੋਂ ਉੱਠ ਕੇ ਕਾਮਯਾਬ ਹੋਏ, ਬੀਟੈਕ ਇਲੈਕਟ੍ਰੀਕਲ ਕਰਵਾਈ, 18-20 ਲੱਖ ਰੁਪਇਆ ਲਾ ਕੇ ਕੈਨੇਡਾ ਭੇਜਿਆ। ਅਸੀਂ ਕਿਹੜਾ ਗੌਰਮੈਂਟ ਤੋਂ ਗਰੰਟੀ ਮੰਗੀ ਸੀ ਕਾਸੇ ਦੀ? ਪਰੰਤੂ ਇਹਨਾਂ ਤੋਂ ਚੱਲਿਆ ਨਹੀਂ। ਇਹਨਾਂ ਨੂੰ ਲੱਗਿਆ ਕੋਈ ਸੂਝਵਾਨ ਜਿਹੜਾ ਯੂਥ ਨੇਤਾ ਉੱਭਰ ਰਿਹਾ ਤੇ ਜੇ ਕੱਲ੍ਹ ਨੂੰ ਆ ਗਿਆ, ਪੈਸੇ ਦਾ ਸਾਧਨ ਇਹਦੇ ਕੋਲੇ ਹੈਗਾ, ਇਹਨੇ ਸਾਡੀਆਂ ਦੁਕਾਨਾਂ ਬੰਦ ਕਰ ਦਿੱਤੀਆਂ। ਤਾਂ ਸਾਰਿਆਂ ਨੇ ਰਲ ਮਿਲ ਕੇ, ਵਿੱਚੇ ਸੈਂਟਰ ਨੇ, ਵਿੱਚੇ ਸਟੇਟ ਨੇ, ਉਹਨੂੰ ਦੁਨੀਆ ਤੋਂ ਰੁਖਸਤ ਕਰਨ ਦੀ ਵਿਉਂਤਬੰਦੀ ਕਰ ਲਈ। ਮੈਂ ਸੋਚਿਆ, ਭਾਵੇਂ ਕਿ ਮੈਂ ਫਿਜ਼ੀਕਲੀ ਇੰਨਾ ਫਿੱਟ ਨਹੀਂ ਆ, ਪਰੰਤੂ ਮੈਂ ਸੋਚਿਆ ਵੀ ਜਦ ਤੱਕ ਸਾਹ ਚੱਲਦਾ ਹੈ, ਤਦ ਤੱਕ ਤੂੰ ਆਪਦੇ ਭਰਾਵਾਂ ਕੋਲੇ ਜਾ, ਆਪਣੇ ਯੂਥ ਕੋਲੇ ਜਾ, ਉਹਨਾਂ ਦੇ ਸਨਮੁਖ ਹੋ ਕੇ ਬੇਨਤੀ ਕਰ ਕਿ ਭਾਈ ਤੁਸੀਂ ਅੱਗੇ ਤੋਂ ਨੁਮਾਇੰਦਾ ਚੁਣਨ ਵੇਲੇ ਹਜ਼ਾਰ ਵਾਰ ਸੋਚਣਾ ਆਪਣੀ ਵੋਟ ਪਾਉਣ ਤੋਂ। NRI ਇਲਾਕਾ, ਤੁਹਾਡੇ ਜ਼ਿਆਦਾਤਰ ਲੋਕ ਬਾਹਰ ਪ੍ਰਦੇਸ਼ਾਂ 'ਚ ਬੈਠੇ ਆ। ਪ੍ਰਦੇਸ਼ ਦੀ ਇੱਕ ਸਭ ਤੋਂ ਵੱਡੀ ਚੀਜ਼ ਇਹੀ ਹੁੰਦੀ ਹੈ, ਆਪਣਿਆਂ ਤੋਂ ਦੂਰ ਰਹਿਣਾ ਪੈਂਦਾ। ਜੇਕਰ ਉਹ ਆਪਣੇ ਜਿਹੜੇ ਰਹਿਣ ਵਾਲੇ ਨੇ, ਉਹ ਵੀ ਖੌਫ ਦੇ ਸਾਏ ਅੰਦਰ ਰਹਿੰਦੇ ਆ, ਤਾਂ ਫਿਰ ਕੋਈ ਫਾਇਦਾ ਨਹੀਂ। ਹਾਂਜੀ, ਤਾਂ ਮੈਂ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਅੱਜ ਇੱਕ ਬੇਨਤੀ ਲੈ ਕੇ ਆਇਆ। ਮੈਂ ਪਹਿਲਾਂ ਵੀ ਆਇਆ ਸੀ। ਤੁਸੀਂ ਸਾਰੇ ਲੱਕੀ ਹੋ, ਤੁਹਾਨੂੰ ਚੰਨੀ ਵਰਗਾ ਮਿਹਨਤੀ ਇਮਾਨਦਾਰ ਲੀਡਰ ਮਿਲਿਆ। ਤਾਂ ਸਾਰੇ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਕਾਮਯਾਬ ਕਰਿਓ, ਤਾਂ ਜੋ ਆਪਾਂ ਜਿਹੜੀ ਜਸਟਿਸ ਦੀ ਤਾਂਘ ਹੈ, ਇਹ ਵੀ ਪੂਰੀ ਕਰ ਸਕੀਏ। ਜਦੋਂ ਸਾਡੇ ਅੱਛੇ ਪੜ੍ਹੇ ਲਿਖੇ ਨੁਮਾਇੰਦੇ ਸੰਸਦ ਦੇ ਵਿੱਚ ਜਾ ਕੇ ਆਪਣੀ ਗੱਲ ਰੱਖਣਗੇ, ਤਾਂ ਸਾਨੂੰ ਥੋੜ੍ਹਾ ਬਹੁਤੀ ਰਾਹਤ ਮਿਲੂਗੀ ਇਸ ਪੱਖ ਤੋਂ ਵੀ ਕੋਈ ਤਾਂ ਸਾਡਾ ਸਾਥ ਦੇ ਰਿਹਾ। ਤਾਂ ਮੈਂ ਇਸੇ ਉਮੀਦ ਦੇ ਨਾਲ ਫੈਸਲਾ ਕੀਤਾ ਸੀ। ਚੰਨੀ ਸਾਹਿਬ ਦੀ ਨੇੜਤਾ ਤੁਹਾਡੇ ਭਰਾ ਨਾਲ, ਸ਼ੁਭਦੀਪ ਸਿੱਧੂ ਦੇ ਨਾਲ ਵੀ ਬਹੁਤ ਸੀ। 3 ਕੁ ਮਹੀਨਿਆਂ ਦੇ ਕਾਰਜਕਾਲ ਦੇ ਵਿੱਚ ਦੋਨੇ ਭਰਾਵਾਂ ਨੇ ਰਲ ਕੇ ਇੰਨਾ ਵਧੀਆ ਕੰਮ ਕੀਤਾ।